ਦੇਖੋ ਜੀ, ਪਿਛਲੇ ਦਿਨੀ ਵਿਧਾਨ ਸਭਾ ਸੈਸ਼ਨ ਦੇ ਵਿੱਚ ਜੋ Partap Singh Bajwa, leader of opposition Congress party ਵੱਲੋਂ, ਜਿਨ੍ਹਾਂ ਨੇ ਸੰਤ ਪਦਮ ਸ਼੍ਰੀ ਬਲਬੀਰ ਸਿੰਘ ਸੀਚੇਵਾਲ ਬਾਬਾ ਜੀ ਨੂੰ ਜੋ ਮਾੜੀ ਸ਼ਬਦਾਵਲੀ ਠੇਕੇਦਾਰ ਕਹਿ ਕੇ ਸੰਬੋਧਨ ਕੀਤਾ ਉਹਦੇ ਵਿੱਚ, ਤੇ ਉਹਨਾਂ ਦੇ ਕੱਦ ਨੂੰ ਉਹ ਜਿਹੜੀ ਉਹ ਚੀਜ਼ ਸ਼ੋਭਾ ਨਹੀਂ ਦਿੰਦੀ। ਤੇ ਉਸ ਵਿਰੋਧ ਦੇ ਵਿੱਚ ਅੱਜ ਜਿਹੜਾ ਸਾਡੀ ਯੂਥ ਦੀ ਟੀਮ ਵੱਲੋਂ, ਸਾਰੇ ਭਰਾਵਾਂ ਵੱਲੋਂ, ਸਾਰੇ ਸਾਥੀਆਂ ਵੱਲੋਂ ਔਰ ਸਾਡੇ ਚੇਅਰਮੈਨ ਸਾਹਿਬ ਮੰਡੀ ਬੋਰਡ, ਇਹਨਾਂ ਦੀ ਅਗਵਾਈ ਵਿੱਚ ਜਿਹੜਾ ਅਸੀਂ ਅੱਜ ਉਹ ਪੁਤਲਾ ਇੱਥੇ ਕਪੂਰਥਲਾ ਸ਼ਹਿਰ ਦੇ ਵਿੱਚ ਫੂਕਿਆ ਜੀ।
ਤੇ ਕੀ ਕਹਿਣਾ ਚਾਹੋਗੇ ਇਦਾਂ ਦੀ ਜਿਹੜੀ ਆ ਇੱਕ ਚੰਗੇ ਇਨਸਾਨ ਬਾਰੇ ਜਿਹੜੀ ਆ ਸ਼ਬਦਾਵਲੀ ਜਿਹੜੀ ਆ ਉਹ ਬੋਲਣੀ?
ਅਸੀਂ ਇਹੀ ਬਸ ਮੰਗ ਕਰਦੇ ਹਾਂ ਜੀ ਲੀਡਰ ਆਫ ਆਪੋਜੀਸ਼ਨ ਦੇ ਕੋਲੋਂ ਵੀ ਉਹ ਜਲਦ ਤੋਂ ਜਲਦ ਜਿਹੜੀ ਆ ਸੰਤਾਂ ਕੋਲ ਮਾਫੀ ਮੰਗਣ ਔਰ ਆਪਣੇ ਸ਼ਬਦ ਵਾਪਸ ਲੈਣ, ਨਹੀਂ ਤਾਂ ਪੰਜਾਬ ਦੇ ਵਿੱਚ ਜਿਹੜਾ ਪਾਰਟੀ ਵੱਲੋਂ ਹੋਰ ਤਿੱਖਾ ਸੰਘਰਸ਼ ਜਿਹੜਾ ਉਹ ਕੀਤਾ ਜਾਊਗਾ।
ਇਹ ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ Bajwa ਜੀ ਨੇ ਸੰਤ ਸੀਚੇਵਾਲ ਜੀ ਨੂੰ, ਸੰਤ ਬਲਬੀਰ ਸਿੰਘ ਸੀਚੇਵਾਲ ਜੀ ਨੂੰ ਇੱਕ ਸ਼ਬਦਾਵਲੀ, ਘਟੀਆ ਸ਼ਬਦਾਵਲੀ ਜਿਹਨੂੰ ਕਹਿ ਸਕਦੇ ਹਾਂ ਆਪਾਂ, ਠੇਕੇਦਾਰ ਕਹਿ ਕੇ ਸੰਬੋਧਿਤ ਕੀਤਾ, ਜੋ ਕਿ ਪੂਰੇ ਦੇਸ਼ ਦੇ ਵਿੱਚ ਇੱਕ ਸਮਾਜ ਸੇਵਾ ਦਾ ਕੰਮ ਕਰਦੇ ਆ, ਵਾਤਾਵਰਨ ਪ੍ਰੇਮੀ ਹੈਗੇ ਆ ਸੰਤ ਔਰ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਂ ਚੱਲਦਾ ਵਾ। ਇਹ ਜਿਹੜੇ ਹੰਕਾਰੇ ਹੋਏ ਲੀਡਰ ਹੈਗੇ ਆ, ਇਹਨਾਂ ਨੂੰ ਜਦੋਂ ਕੋਈ ਇਹ ਸ਼ਬਦਾਵਲੀ ਕਰਦੇ, ਕੋਈ ਬਿਆਨਬਾਜ਼ੀ ਕਰਦੇ ਆ, ਸ਼ਾਇਦ ਇਹਨਾਂ ਦਾ ਹੰਕਾਰ ਆਪਣੇ ਸਿਰ ਤੇ ਇੰਨਾ ਚੜ ਜਾਂਦਾ ਹੈਗਾ ਕਿ ਇਹਨਾਂ ਨੂੰ ਇੱਜ਼ਤ ਮਾਣ ਦੇਣਾ ਜਿਹੜਾ ਹੈਗਾ ਕਿਸੇ ਸਮਾਜ ਸੇਵੀ ਨੂੰ ਜਾਂ ਸੰਤਾਂ ਨੂੰ, ਉਹ ਭੁੱਲ ਜਾਂਦਾ ਹੈਗਾ। ਤਾਂ ਅਸੀਂ ਇਸੇ ਵਿਰੋਧ ਦੇ ਵਿੱਚ ਅੱਜ ਪ੍ਰਤਾਪ ਸਿੰਘ Bajwa ਦਾ ਜਿਹੜਾ ਪੁਤਲਾ ਸ਼ਹੀਦ ਭਗਤ ਸਿੰਘ ਚੌਂਕ ਕਪੂਰਥਲਾ ਵਿੱਚ, ਕਪੂਰਥਲਾ ਦੀ ਜਿੰਨੀ ਯੂਥ ਦੀ ਟੀਮ ਹੈਗੀ ਆ, ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦਾ ਪੁਤਲਾ ਫੂਕਿਆ ਔਰ ਇਸ ਵਿਰੋਧ ਦੇ ਵਿੱਚ ਨਾਅਰੇਬਾਜ਼ੀ ਕੀਤੀ ਹੈਗੀ ਆ। ਅਸੀਂ ਇਹ ਚਾਹੁੰਦੇ ਆ ਪ੍ਰਤਾਪ ਸਿੰਘ Bajwa ਨੂੰ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਕੋਲੋਂ ਦੁਬਾਰਾ ਮਾਫੀ ਮੰਗਣੀ ਚਾਹੀਦੀ ਹੈਗੀ ਆ ਔਰ ਅੱਗੇ ਤੋਂ ਆਪਣੇ ਜਿਹੜੀ ਹੈਗੀ ਆ, ਪੰਜਾਬੀ 'ਚ ਕਹਿੰਦੇ ਵੀ ਜ਼ਬਾਨ ਤੇ ਕਾਬੂ ਰੱਖਣਾ ਚਾਹੀਦਾ ਹੈ।
ਦੇਖੋ, ਅੱਜ ਜਿਹੜਾ ਪੁਤਲਾ ਫੂਕਿਆ ਗਿਆ ਆ, ਪਿਛਲੇ ਦਿਨੀ ਜਿਹੜਾ ਵਿਧਾਨ ਸਭਾ ਦੇ ਵਿੱਚ ਜਿਹੜੇ ਵਿਪਕਸ਼ੀ ਨੇਤਾ ਪ੍ਰਤਾਪ ਸਿੰਘ Bajwa ਜੀ ਵੱਲੋਂ ਸੰਤ ਸੀਚੇਵਾਲ, ਬਲਵੀਰ ਸਿੰਘ ਸੀਚੇਵਾਲ ਜੀ ਨੂੰ ਜਿਹੜਾ ਮਾੜੇ ਸ਼ਬਦ ਜਿਹੜਾ ਬੋਲਿਆ ਗਿਆ, ਕਿ ਠੇਕੇਦਾਰ ਕਹਿ ਕੇ ਸੰਬੋਧਨ ਕੀਤਾ ਗਿਆ, ਉਹਨਾਂ ਦੇ ਜਿਹੜੇ ਸਫਾਈ ਦੇ ਮਾਡਲ ਨੂੰ, ਸੀਚੇਵਾਲ ਮਾਡਲ ਨੂੰ ਫੇਲ ਦੱਸਿਆ ਗਿਆ। ਮੈਂ ਇੱਥੋਂ ਉਹਨਾਂ ਦੀ ਘਟੀਆ ਮਾਨਸਿਕਤਾ ਅਤੇ ਮਾੜੀ ਸੋਚ ਦਾ ਪਤਾ ਲੱਗਦਾ ਹੈ ਵੀ ਜੋ ਉਹਨਾਂ ਨੇ ਆਪਣੀ ਮਾਨਸਿਕਤਾ ਨੂੰ ਦਰਸਾਉਂਦੇ ਹੋਏ ਇਹ ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਕੋਲ ਕੋਈ ਮੁੱਦਾ ਨਾ ਰੱਖਦਿਆਂ ਹੋਇਆਂ ਜਿਹੜਾ ਮਾਡਲ 20 25 ਸਾਲ ਜਾਂ 26 ਸਾਲ ਤੋਂ ਚੱਲ ਰਿਹਾ ਹੈ, ਲਗਾਤਾਰ ਪੰਜਾਬ ਵਿੱਚ ਨਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਜਿਹਦੀ ਧੂਮ ਮਚੀ ਹੋਈ ਹੈ, ਉਸ ਮਾਡਲ ਨੂੰ ਉਹ ਆਪਣੀ ਘਟੀਆ ਮਾਨਸਿਕਤਾ ਦੱਸਦੇ ਹੋਏ ਫੇਲ ਦੱਸਦੇ ਪਏ ਆ, ਜਿਨ੍ਹਾਂ ਨੇ ਲੰਬੇ ਸਮੇਂ ਤੱਕ ਪਾਣੀ ਨੂੰ ਬਚਾਉਣ ਲਈ, ਵਾਤਾਵਰਣ ਨੂੰ ਬਚਾਉਣ ਲਈ ਬਹੁਤ ਲੰਬੀ ਸੇਵਾ ਕੀਤੀ ਹੈ। ਅੱਜ ਉਹਨਾਂ ਦੇ ਪ੍ਰਤੀ ਜਾਂ ਉਹਨਾਂ ਕੋਲ ਮੁੱਦੇ ਨਾ ਹੁੰਦਿਆਂ ਹੋਇਆਂ ਇੱਕ ਨਵਾਂ ਮੁੱਦਾ ਚੱਕ ਲੈਣਾ, ਐਵੇਂ ਬੇਫਜ਼ੂਲ ਔਰ ਘਟੀਆ ਮਾਨਸਿਕਤਾ ਨੂੰ ਦਰਸਾਉਣਾ ਉਹਨਾਂ ਨੂੰ ਬਹੁਤ ਨਿੰਦਨੀय ਹੈ। ਬਸ ਇਸੇ ਵਿਰੋਧ ਦੇ ਵਿੱਚ ਅਸੀਂ ਅੱਜ ਇਕੱਠੇ ਹੋ ਕੇ ਅਸੀਂ ਚਾਹੁੰਦੇ ਹਾਂ ਕਿ ਪ੍ਰਤਾਪ Bajwa ਜੀ ਸੰਤ ਸੀਚੇਵਾਲ, ਬਲਬੀਰ ਸਿੰਘ ਸੀਚੇਵਾਲ ਜੀ ਤੋਂ ਮਾਫੀ ਮੰਗਣ, ਆਪਣੇ ਸ਼ਬਦ ਵਾਪਸ ਲੈਣ ਔਰ ਜਿਹੜੀ ਨਾਮਵਰ ਸ਼ਖਸੀਅਤ ਬਲਬੀਰ ਸਿੰਘ ਸੀਚੇਵਾਲ, ਜਿਨ੍ਹਾਂ ਦਾ ਪੰਜਾਬ ਨੂੰ ਬਹੁਤ ਵੱਡੀ ਦੇਣ ਹੈ, ਸਾਡੇ ਸੁਲਤਾਨਪੁਰ ਹਲਕੇ ਦੇ ਵਿੱਚ ਜਿਹੜਾ ਉਹਨਾਂ ਨੇ ਲੰਬੀ ਕਾਲੀ ਬੇਈਂ ਜਿਹੜੀ ਉਹਨਾਂ ਦੀ ਸਰਕਾਰਾਂ ਦੇ ਸਮੇਂ ਵਿੱਚ ਵੀ ਜਿਹੜੀ ਸਾਫ਼ ਨਹੀਂ ਹੋਈ, ਉਹਨਾਂ ਨੇ ਪਹਿਲੇ ਵਿਅਕਤੀ ਸਨ ਜਿਹੜੇ ਉਸ ਬੇਈਂ ਦੇ ਵਿੱਚ ਕੁੱਦੇ ਔਰ ਉਹਨਾਂ ਨੇ ਖੁਦ ਇੱਕ ਰਾਜ ਸਭਾ ਮੈਂਬਰ ਹੁੰਦਿਆਂ ਹੋਇਆ ਉਸ ਖੁਦ ਸਫਾਈ ਲਈ ਆਪ ਖੜੇ ਹੋਏ। ਪ੍ਰਤਾਪ ਸਿੰਘ Bajwa ਜੀ ਨੇ ਮੈਨੂੰ ਤਾਂ ਲੱਗਦਾ ਕਿਤੇ ਆਪਣੇ ਘਰ ਦੇ ਵਿੱਚ ਕਦੀ ਕੋਈ ਬੱਠਲ ਇੱਕ ਮਿੱਟੀ ਦਾ ਨਹੀਂ ਚੱਕ ਕੇ ਦੇਖਿਆ ਹੋਣਾ ਔਰ ਉਂਗਲੀ ਚੱਕ ਰਹੇ ਇਹੋ ਜਿਹੇ ਮਹਾਨ ਸ਼ਖਸੀਅਤ ਦੇ ਉੱਤੇ, ਜਿਹੜੇ ਕਿ ਖੁਦ ਸਫਾਈ ਕਰਨ ਲਈ ਉਤਰ ਜਾਂਦੇ ਆ, ਆਪਣੇ ਆਪਣੇ ਸਾਰਾ ਤਾਣਾ ਬਾਣਾ ਲੈ ਕੇ, ਦਿਨ ਦਿਨ ਦੇਖਦੇ, ਰਾਤ ਨਹੀਂ ਦੇਖਦੇ ਔਰ ਸਫਾਈ ਲਈ ਔਰ ਆਪਣੇ ਵਾਤਾਵਰਣ ਨੂੰ ਬਚਾਉਣ ਲਈ ਤਤਪਰ ਰਹਿੰਦੇ ਆ।
ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਜਿਵੇਂ ਸਾਡੇ ਵਿਕਾਸ ਮੰਮੀ ਜੀ ਨੇ ਦੱਸਿਆ ਕਿ ਸਾਰੀ ਗੱਲ ਹੈ ਕਿ ਆਪਣੇ ਸੰਤ ਬਲਬੀਰ ਸਿੰਘ ਜੀ ਜੋ ਸੀਚੇਵਾਲ ਜੀ ਪਦਮ ਸ਼੍ਰੀ ਹੈਗੇ ਆ, ਉਹਨਾਂ ਬਾਰੇ ਐਲਓਪੀ ਜਿਹੜੇ ਪ੍ਰਤਾਪ ਸਿੰਘ Bajwa ਜੀ ਨੇ ਜੋ ਬਜਟ ਸੈਸ਼ਨ ਦੌਰਾਨ ਜੋ ਉਹਨਾਂ ਨੇ ਠੇਕੇਦਾਰ ਕਹਿ ਕੇ ਉਹਨਾਂ ਨੂੰ ਆਪਣਾ ਅਪਮਾਨਜਨਕ ਸ਼ਬਦ ਬੋਲੇ ਆ, ਉਹਦੇ ਵਿਰੋਧ 'ਚ ਅਸੀਂ ਅੱਜ ਇੱਥੇ ਇਕੱਠੇ ਹੋਏ ਆ ਯੂਥ ਵਿੰਗ ਵੱਲੋਂ। ਤੇ ਵੈਸੇ ਵੀ ਇੱਕ ਜਿਹੜਾ ਲੀਡਰ ਹੁੰਦਾ ਹੈ, ਉਹਦੀ ਸੋਚ ਹੁੰਦੀ ਹੈ, ਉਹ ਇਹਨਾਂ ਉਹਦੇ ਸ਼ਬਦਾਂ ਰਾਹੀਂ ਜ਼ਾਹਰ ਹੁੰਦੀ ਹੈ। ਹੁਣ ਤੱਕ ਲੋਕੀ ਚੁੱਪ ਰਹਿੰਦੇ ਆਏ ਆ, ਦੇਖਦੇ ਆਏ ਵੀ ਲੀਡਰ ਆਪਣੀ ਮਰਜ਼ੀ ਕਰਦੇ ਰਹੇ ਆ, ਪਰ ਹੁਣ ਜਿਹੜਾ ਅੱਜ ਦਾ ਸਮਾਂ ਚੱਲ ਰਿਹਾ ਹੈ, ਡਿਜੀਟਲ ਯੁੱਗ ਹੈ, ਇਹਦੇ 'ਚ ਲੋਕਾਂ ਤੱਕ ਜ਼ਿਆਦਾ ਗੱਲ ਪਹੁੰਚਦੀ ਹੈ। ਹੁਣ ਲੋਕ ਇਹ ਸਭ ਬਰਦਾਸ਼ਤ ਨਹੀਂ ਕਰਦੇ। ਉਹਨਾਂ ਅੱਗੇ ਇੱਦਾਂ ਦੀਆਂ ਚੀਜ਼ਾਂ ਆਉਂਦੀਆਂ ਕਿ ਇੱਕ ਅੱਛਾ ਇਨਸਾਨ ਜਦੋਂ ਰਾਜਨੀਤੀ 'ਚ ਆ ਕੇ ਕੁਝ ਚੇਂਜ ਕਰਨਾ ਚਾਹੁੰਦਾ ਹੈ, ਉਹਨੂੰ ਵੀ ਇਹ ਅਪਮਾਨਿਤ ਕਰਦੇ ਆ। ਵੈਸੇ ਵੀ ਸੀਚੇਵਾਲ ਸਾਹਿਬ ਤੇ ਸਾਡੇ ਮਾਣ ਨੇ ਸਾਡੇ ਜ਼ਿਲ੍ਹੇ ਦਾ, ਤੇ ਸਾਡਾ ਵੈਸੇ ਵੀ ਫਰਜ਼ ਬਣਦਾ ਸੀ ਵੀ ਅਸੀਂ ਉਹਨਾਂ ਦੇ ਪ੍ਰਤੀ ਜੋ ਇਹਨਾਂ ਨੇ ਗਲਤ ਸ਼ਬਦ ਬੋਲੇ ਆ Bajwa ਜੀ ਨੇ, ਉਹਦਾ ਵਿਰੋਧ ਸਾਡਾ ਅਸੀਂ ਕਰਨਾ ਹੀ ਸੀ। ਤੇ ਪਰ ਸਾਨੂੰ ਇਹਨਾਂ ਤੋਂ ਵੈਸੇ Congress ਦੇ ਲੀਡਰਾਂ ਤੋਂ ਬਾਹਲਾ ਕੋਈ ਜ਼ਿਆਦਾ ਉਮੀਦ ਹਮੇਸ਼ਾ ਤੋਂ ਰਹੀ ਨਹੀਂ ਹੈ। ਸਾਨੂੰ ਪਤਾ ਹੈ ਇਹਨਾਂ ਦੀ ਸੋਚ ਕੀ ਹੈ, ਮਾਨਸਿਕਤਾ ਕੀ ਹੈ, ਪਰ ਫਿਰ ਵੀ ਇਹਨਾਂ ਨੂੰ ਅੱਗੇ ਤੋਂ ਸਾਡੇ ਵੱਲੋਂ ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਹਾਂ ਕਿ ਭਾਈ ਬਹੁਤ ਹੋ ਗਿਆ, ਤੁਸੀਂ ਬਹੁਤ ਦੇਰ ਤੱਕ ਇਹ ਸਭ ਕਰਦੇ ਆਏ ਆ, ਹੁਣ ਛੱਡ ਦਿਓ। ਲੋਕਾਂ ਨੂੰ ਬੇਵਕੂਫ ਨਾ ਸਮਝੋ ਤੇ ਆਪਣੇ ਸ਼ਬਦਾਂ ਦੇ ਵਿੱਚ ਥੋੜ੍ਹੀ ਜਿਹੀ ਮਰਿਆਦਾ ਰੱਖੋ ਤਾਂ ਕਿ ਲੋਕ ਤੁਹਾਨੂੰ ਦੇਖ ਰਹੇ ਨੇ, ਉਹਨਾਂ ਚੀਜ਼ਾਂ ਦਾ ਅਸਰ ਗਲਤ ਪੈਂਦਾ ਸਮਾਜ 'ਤੇ।